जी, मैं अकेला हूँ साथ में, थोड़ा ना मेरे को कॉल करना एक बार उसको। थोड़ा बढ़िया तेरा
ਇਹ ਜਾਣ ਕੇ ਲੜਾ।
ਜਿਹੜਾ ਖੰਨਾ ਦੇ ਵਿੱਚ ਜਿਹੜਾ ਕਿ ਜ਼ਿਆਦਾ ਬਹਿਸ ਦੀ ਅਗਵਾਈ ਦੇ ਵਿੱਚ ਖੰਨਾ ਦੀ ਮੀਟ ਮਾਰਕੀਟ ਦੇ ਵਿੱਚ ਜਿਹੜਾ ਉਹ ਬੁਲਡੋਜ਼ਰ ਐਕਸ਼ਨ ਹੋਇਆ। ਤਾਂ ਪੁਲਿਸ ਜਿਹੜਾ ਖੰਨਾ ਦੇ ਵਿੱਚ ਦੂਜਾ ਵੱਡਾ ਐਕਸ਼ਨ ਹੈ ਜਿਹੜਾ ਤਸਕਰਾਂ ਦੇ ਖਿਲਾਫ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਆਏ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਐਕਸ਼ਨ ਪੰਜਾਬ ਵਿੱਚ ਹੋ ਰਹੇ ਨੇ ਤੇ ਅੱਜ ਖੰਨਾ ਦੇ ਵਿੱਚ ਬੁਲਡੋਜ਼ਰ ਐਕਸ਼ਨ ਹੋ ਰਿਹਾ। ਜੋ ਕਿ ਮੇਨ ਗੇਟ ਸੀਗਾ, ਉਹ ਵੀ ਜਿਹੜਾ ਤੋੜ ਦਿੱਤਾ ਗਿਆ। ਗੈਰ ਕਾਨੂੰਨੀ ਤਰੀਕੇ ਦੇ ਨਾਲ ਨਿਰਮਾਣ ਹੋਇਆ ਹੋਇਆ ਸੀ। ਨਗਰ ਕੌਂਸਲ ਦੇ ਅਧਿਕਾਰੀਆਂ ਦਾ ਇਤਰਾਜ਼ ਕਿ ਨਗਰ ਕੌਂਸਲ ਨੇ ਕੇਸ ਦਰਜ ਨਹੀਂ ਕਿ ਗੈਰ ਕਾਨੂੰਨੀ ਨਿਰਮਾਣ ਕੀਤਾ ਹੋਇਆ ਤੇ ਬਾਵਜੂਦ ਜਿਹੜਾ ਅੱਜ ਪੁਲਿਸ ਫੋਰਸ ਨੂੰ ਨਾਲ ਲੈ ਕੇ ਨਗਰ ਕੌਂਸਲ ਦੀ ਟੀਮ ਪਹੁੰਚੀ ਆ ਤੇ ਵੱਡਾ ਐਕਸ਼ਨ ਹੋ ਰਿਹਾ। ਠੀਕ ਹੈ ਜੀ, ਬਸ ਕਾਰਵਾਈ ਜਿਹੜੀ ਆ ਉਹ ਜਾਰੀ ਰਹੇਗੀ। ਆ ਜਿਹੜਾ ਤੁਹਾਨੂੰ ਇਹ ਫਾਇਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਹੋਰ ਵੀ ਤੁਹਾਡੇ ਨਾਲ ਜਿਹੜੀ ਪਲ ਪਲ ਦੀ ਅਪਡੇਟ ਸਾਂਝੀ ਕਰਦੇ ਰਹਾਂਗੇ।
करो तो पंजाब।
ਲਾਈਵ ਚੱਲਦਾ।
ਹਾਂਜੀ।
ਉਹ ਵੀਰੋ ਨਗਰ
ਕੰਮ
ਜਿਹੜਾ ਢਾਊਗਾ।
ਜ਼ਰੂਰੀ ਕੰਮ ਤਾਂ ਨਹੀਂ ਕੋਈ ਜੀ? ਹੈਲੋ, ਮੈਂ ਕਿਹਾ ਜ਼ਰੂਰੀ ਕੰਮ ਤਾਂ ਨਹੀਂ ਵੀਰੇ ਕੋਈ ਜੀ? ਕਿੱਥੇ ਹੋ ਇਸ ਟਾਈਮ? ਕੋਈ ਗੱਲ ਨਹੀਂ, ਮੈਂ ਕਰਦਾ, ਮੈਂ ਮੋਬਾਈਲ ਸੀਗਾ, ਉਹ ਤੋੜ ਰਹੇ ਸੀਗੇ, ਉਹ ਲਾਈਵ ਚੱਲਦਾ ਸੀ, ਘਰ ਤੋੜ ਰਹੇ ਨੇ।
बाइक करनी है, बाइक बाइक।
Bulldozer action ਹੋ ਰਿਹਾ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਵੱਡੀ ਕਾਰਵਾਈ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਆ।
ठहर जाओ, ठहर जाओ, ठहर जाओ, आराम से, लाइव चल रहा है यार।
ਸਾਨੂੰ ਐਸਐਸਪੀ ਖੰਨਾ ਅੱਜ ਆਪਾਂ ਇਹ ਜਿਹੜਾ bulldozer action ਹੋ ਰਿਹਾ ਹੈ, ਕਿੰਨੀ
सुनो,
ਅ, ਅੱਜ ਅੱਜ ਅਸੀਂ ਪਾਇਲ ਦੇ ਵਿੱਚ ਇੱਕ ਅ, ਅ, ਜੋ ਟੰਡਨ ਮੁਹੱਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾਂ ਦਾ ਬੰਦਾ ਹੈਗਾ ਅ, ਉਰਫ ਮਨੀ, ਇਹਦੇ ਉੱਪਰ ਸੱਤ ਐਫ ਆਈ ਆਰਜ਼ ਨੇ ਐਨਡੀਪੀਐਸ ਐਕਟ ਦੇ ਅੰਡਰ। ਉਹਦੇ ਉੱਪਰ ਅਸੀਂ ਸਿਵਲ ਡਿਪਾਰਟਮੈਂਟ ਦੇ ਨਾਲ ਅ, ਜਦੋਂ ਅਸੀਂ ਚੈੱਕ ਕੀਤਾ ਤੇ ਇੱਥੇ ਐਨਕਰੋਚਮੈਂਟਸ ਵਗੈਰਾ ਸੀ। ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿੱਤਾ ਹੈਗਾ ਤੇ ਇਹਦੇ ਉੱਪਰ ਵੀ, ਅ, ਸੱਤ Total F I R.
फोन कर लिया क्या phone?
Manish Tandon ਨੂੰ ਦੱਸਿਆ ਰਿਹਾ ਇਸ ਵਕਤ ਜੇਲ੍ਹ ਦੇ ਵਿੱਚ।
ਅ, ਹਾਂਜੀ, ਸੱਤ ਉਸਕੇ ਉੱਪਰ ਐਫ I R ਤੇ ਡਰੱਗ ਪੈਡਲਰ ਹੈਗਾ ਤੇ ਏਰੀਆ ਦੇ ਵਿੱਚ ਕਾ- ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰੱਗ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਦੇ ਉੱਪਰ ਐਫ I R ਸੀ, ਸੱਤ ਟੋਟਲ।
ਵੀਰੇ, ਡੀਡੀ ਵਾਲਾ ਥੱਲੇ ਕਰੀ ਲੋਗੋ। ਆ ਡੀਡੀ ਵਾਲਾ ਲੋਗੋ ਥੱਲੇ ਕਰੋ ਵੀਰੇ, ਥੱਲੇ ਨੂੰ ਕਰ ਲੋ। ਤੇ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਖੰਨਾ ਦੇ ਵਿੱਚ?
ਅੱਜ ਇੱਕ ਹੀ ਹੈਗਾ ਜੀ, ਅੱਜ ਤੇ ਇੱਕ।
ਇਸ ਤੋਂ ਪਹਿਲਾਂ ਵੀ ਖੰਨਾ ਦੇ ਵਿੱਚ ਜਿਹੜਾ ਮੀਟ ਮਾਰਕੀਟ ਐਕਸ਼ਨ ਕੀਤਾ ਗਿਆ ਸੀ, ਦੂਜਾ ਵੱਡਾ ਐਕਸ਼ਨ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ?
ਅ, ਜੀ, ਮੈਂ ਪਹਿਲਾਂ ਤਾਂ ਤੁਹਾਡੇ ਅ, ਮਾਧਿਅਮ ਰਾਹੀਂ ਤੇ ਤੁਹਾਨੂੰ ਤੇ ਆਮ ਅ, ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ ਵੀਹ ਦਿਨਾਂ ਦੇ ਵਿੱਚ ਅਸੀਂ ਹੁਣ ਤੱਕ ਛਿਆਲੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਸੌ ਤੋਂ ਤੋਂ ਉੱਪਰ ਅਸੀਂ ਨਸ਼ਾ ਤਸਕਰ ਫੜ ਚੁੱਕੇ ਹੈ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਹੈ, ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅੱਗੇ ਆਂਦੇ, ਤੇ ਜਿੱਥੇ ਲੋਕੀ ਸਪੋਰਟ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇਦਾਂ ਦੇ ਅੱਠ ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਔਰ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ ਇੱਕ ਸੌ ਅੱਠ ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਜਿਨ੍ਹਾਂ ਦੇ ਵਿੱਚ ਅੱਠ ਪ੍ਰੀਵੈਂਟਿਵ ਅਰੈਸਟ ਹੈ ਤੇ ਜੋ ਸੌ ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ ਤਿਹੱਤਰ ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ, ਕਿਉਂਕਿ ਹੁਣ ਲੋਕੀ ਵੀ ਬੜੇ ਵੱਧ ਚੜ੍ਹ ਕੇ ਦੱਸ ਰਹੇ ਹੈ ਤੇ ਅਸੀਂ ਆਮ ਲੋਕਾਂ ਦੀ ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ ਤਿਹੱਤਰ ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਹੈਗਾ। ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ। ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਜੋ ਡਰੱਗਸ ਲੈਂਦੇ ਹੈ, ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਉਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆਕਿਊਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆਉਣ, ਸਾਨੂੰ ਲਿਖਤੀ ਤੌਰ ਤੇ ਉਹ ਦੇਣ, ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੀ ਨਾ ਤਾਂ ਵੇਚेंगे ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀ ਹੋਈ ਹੈ, ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ। ਅਸੀਂ ਇੰਡਸਟਰੀ ਵਾਲਿਆਂ ਵਾਲੇ ਜੋ ਜੋ ਕੱਲ ਐਸੋਸੀਏਸ਼ਨ ਸੀਗੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆਹ ਮਦਦ ਕਰੋ ਕਿ ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆਹ ਵਾਲੇ ਜੋ ਗੰਦਾ ਪੇਸ਼ਾ ਹੈਗਾ ਇਹਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟਰੀਮ ਜੋ ਸੁਸਾਇਟੀ ਦੀ ਹੁੰਦੀ ਉਹਦੇ ਅੰਦਰ ਅਸੀਂ ਮੁੱਖ ਧਾਰਾ ਦੇ ਅੰਦਰ ਲੈ ਕੇ ਆਈਏ।
ਮੈਡਮ, ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਘੁਟਾਲਾ ਡਰੱਗ ਰੈਕਟ ਹੋਇਆ ਸੀ, ਗੁਰਦੀਪ ਸਿੰਘ ਰਾਣਾ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ। ਕੀ ਉਸ ਪ੍ਰੋਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਵਧਾਇਆ ਜਾ ਰਿਹਾ?
ਜੀ, ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ, ਕਾਫੀ ਨੋਟੋਰੀਅਸ ਰਿਹਾ ਹੈਗਾ, ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ, ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ, ਕੁਝ ਹੋ ਸਕਦਾ ਲੀਗਲੀ ਜੋ ਕੁਝ ਹੋ ਪਾਏਗਾ।
ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਮੰਗ ਉੱਠੀ ਸੀ ਕਿ ਲਿਟੀਗੇਸ਼ਨ ਦੇ ਵਿੱਚ ਆਕਸ਼ਨ ਹੋਈ ਤਾਂ ਜ਼ਰੂਰ ਉਸ ਉੱਤੇ ਐਕਸ਼ਨ ਹੋਊਗਾ।
ਯਾਰ ਡੀਡੀ ਥੱਲੇ ਕਰ ਲੈ ਵੀਰੇ ਮਾੜਾ ਜਿਹਾ, ਥੱਲੇ ਕਰਾਈ ਡੀਡੀ ਵਾਲਾ ਲੋਗੋ।
ਹਾਂਜੀ ਹਾਂਜੀ, ਉਹੀ ਕਾਨੂੰਨੀ ਤੌਰ ਤੇ ਜੋ ਹੋ ਸਕਦਾ, ਕਾਨੂੰਨੀ ਕਾਰਵਾਈ, ਬਣਦੀ ਕਾਰਵਾਈ ਕਰੀ ਜਾਏਗੀ।
ਸੋ ਖੰਨਾ ਵੱਲੋਂ ਜਿਹੜਾ ਮੌਕੇ ਤੇ ਜਿਹੜੀ ਹੈ ਨਿਗਰਾਨੀ ਜਿਹੜੀ ਆਪਰੇਸ਼ਨ ਦੀ ਕੀਤੀ ਜਾ ਰਹੀ ਹੈ। ਤਾਂ ਦੂਜੀ ਗੱਲ ਹੈ, ਐਸਐਸਪੀ ਖੰਨਾ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਹੈ ਕਿ ਇਸ ਇਲਾਕੇ ਦਾ ਜਿਹੜਾ ਬਹੁਤ ਕਰੋੜੀ ਰੈਕਟ ਹੈ।
माइक म्यूट हो गया ना, ये ये म्यूट था।
ਆਈ ਨਹੀਂ।
नहीं बस।
ਹੈਂ? Hello hello.
ਇਹ ਤੋਂ ਬਾਅਦ ਮੈਂ ਖੰਨੇ ਹੀ ਜਾਣਾ ਜੀ।
ਉਹਦੀ ਪ੍ਰਾਪਰਟੀ ਅਟੈਚਡ ਹੈ, ਚਾਰ ਸਾਲ ਹੋ ਚੁੱਕੇ, ਇੱਕੀ ਚ ਉਹਦੀ ਸਾਰੀ ਪ੍ਰਾਪਰਟੀ ਅਟੈਚਡ ਹੈ ਤੇ ਅਟੈਚ ਪ੍ਰਾਪਰਟੀ ਆਲਰੇਡੀ ਉਹਦੇ ਉੱਪਰ ਐਕਸ਼ਨ ਹੋ ਚੁੱਕਾ ਹੈ। ਹੁਣ ਅੱਗੇ ਲੀਗਲੀ ਅਸੀਂ ਕੀ ਕਰ ਸਕਦੇ ਹਾਂ, ਅਸੀਂ ਉਹਦੇ ਉੱਪਰ ਵਰਕ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਡਮ, ਮਤਲਬ ਇਹ ਮਰੀਜ਼ ਨੇ, ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਦੀ ਦਵਾਈ ਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਵੀ ਕੋਈ ਪ੍ਰਬੰਧ ਕੀਤਾ ਜਾ ਰਿਹਾ?
ਜਿਹੜਾ ਅੱਜ ਵਾਲਾ ਮਰੀਜ਼ ਹੈਗਾ ਜੀ ਅਟੈਂਡੈਂਟ ਹੈਗਾ, ਉਹਨੂੰ ਕਰੈਕਟ ਕਰ ਦੂਜਾ ਹੈਗਾ ਮਰੀਜ਼,
ਢਾਇਆ ਗਿਆ, ਉਹ ਨਗਰ ਕੌਂਸਲ ਦੀ ਜਗ੍ਹਾ 'ਚ ਬਣੀ ਹੋਈ ਹੈ।
ਨਗਰ ਕੌਂਸਲ ਦੀ ਉਹਨੇ ਜੱਦੀ ਜਾਇਦਾਦ ਤੁਸੀਂ ਮਗਰ ਦੇ ਸਕਦੇ ਹੋ, ਉਹਨਾਂ ਦੇ ਕਾਗਜ਼ ਪੱਤਰ ਤੇ ਜਿਹੜੀ ਦਾਦੇ ਪੜਦਾਦੇ ਦੇ ਨਾਂ ਚੱਲਦੀ ਆ ਰਹੀ ਹੈ। ਜੇ ਉਹਦੇ ਨਾਂ ਚੱਲਦੀ ਚੱਲਦੀ ਹੋਵੇ ਤਾਂ ਉਹਨੂੰ ਢਾਹ ਸਕਦੇ ਹੋ, ਜਾਂ ਉਹਨੇ ਬਣਾਈ ਹੋਵੇ। ਉਹਨੇ ਕੋਈ ਬਣਾਈ ਨਹੀਂ ਸੀਗੀ।
ਤੇ ਜਿਸ ਤਰੀਕੇ ਨਾਲ ਪੰਜਾਬ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਜਿਹੜੀ ਆਵਾਜ਼ ਚੁੱਕੀ ਹੈ, ਉਹ
ਉਹ ਠੀਕ ਹੈ, ਨਸ਼ਿਆਂ ਦੇ ਖਿਲਾਫ ਵੀ ਚੱਕੀ ਹੋਈ ਹੈ, ਠੀਕ ਹੈ, ਜਿਹੜੀ ਹੈ ਉਹ ਉਹਨੂੰ ਕੀਤੀ ਜਾਵੇ, ਉਹਦੇ ਤੇ ਕਾਰਵਾਈ ਕੀਤੀ ਜਾਵੇ, ਉਹਨੂੰ ਜੇਲ੍ਹ ਵਿੱਚ
ऐसा है, ऐसा है सर्वेश सर्वेश जी, मैं अकेला हूँ साथ में, थोड़ा ना मेरे को कॉल करना एक बार उसको। थोड़ा भाजी इधर आना।
ਜਿਹੜਾ ਜਾ ਸਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਸਕੇ।
ਇਹ ਹੁਣ ਜਾਣ ਜਾ ਲੜਾ
ਜਿਹੜਾ Khanna ਦੇ ਵਿੱਚ ਜਿਹੜਾ ਚੱਲਿਆ ਗਿਆ ਜਾ ਰਿਹਾ ਬਹਿਸ ਦੀ ਅਗਵਾਈ ਦੇ ਵਿੱਚ Khanna ਦੀ ਮੀਟ ਮਾਰਕੀਟ ਦੇ ਵਿੱਚ ਜਿਹੜਾ ਉਹ bulldozer action ਹੋਇਆ, ਤਾਂ ਪੁਲਿਸ ਜ਼ਿਲ੍ਹਾ Khanna ਦੇ ਵਿੱਚ ਦੂਜਾ ਵੱਡਾ ਐਕਸ਼ਨ ਹੈ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਆਏ ਦਿਨ ਜਿਹੜਾ ਨਸ਼ਿਆਂ ਦੇ ਖਿਲਾਫ ਵੱਡਾ ਐਕਸ਼ਨ ਲਗਾਤਾਰ ਰਹੇ ਨੇ ਕਿ ਅੱਜ Khanna ਦੇ ਵਿੱਚ bulldozer action ਹੋ ਰਿਹਾ। ਬਾਬਤ ਦੇ ਨਾਲ ਦਾ ਮੇਨ ਗੇਟ ਸੀਗਾ, ਉਹ ਵੀ ਜਿਹੜਾ ਤੋੜ ਦਿੱਤਾ ਗਿਆ। ਗੈਰ ਕਾਨੂੰਨੀ ਤਰੀਕੇ ਨਾਲ ਨਿਰਮਾਣ ਹੋਇਆ ਸੀ। ਨਗਰ ਕੌਂਸਲ ਦੇ ਅਧਿਕਾਰੀ ਨੇ ਬਾਅਦ ਦੇ ਵਿੱਚ ਕੀਤਾ ਕਿ ਨਗਰ ਕੌਂਸਲ ਦੇ ਗੇਟ ਦਾ ਦਿੱਲੀ ਚ ਗੈਰ ਕਾਨੂੰਨੀ ਨਿਰਮਾਣ ਕੀਤਾ ਹੋਇਆ ਤੇ ਬਾਵਜੂਦ ਜਿਹੜਾ ਅੱਜ ਪੁਲਿਸ ਫੋਰਸ ਨੂੰ ਨਾਲ ਲੈ ਕੇ ਨਗਰ ਕੌਂਸਲ ਦੀ ਟੀਮ ਪਹੁੰਚੀ ਹੈ। ਤੇ ਵੱਡਾ ਐਕਸ਼ਨ ਹੋ ਰਿਹਾ। ਠੀਕ ਹੈ ਜੀ, ਬਸ।
ਕਾਰਵਾਈ ਜਿਹੜੀ ਆ ਉਹ ਜਾਰੀ ਨੇ। ਇਹ ਫਾਇਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਤੇ ਹੋਰ ਵੀ ਤੁਹਾਡੇ ਨਾਲ ਜਿਹੜੀ ਪਲ ਪਲ ਦੀ ਅਪਡੇਟ ਸਾਂਝੀ ਕਰਦੇ ਰਹਾਂਗੇ।
करो तो पंजाब।
ਜ਼ਰੂਰੀ ਕੰਮ ਤਾਂ ਨਹੀਂ ਕੋਈ ਜੀ? ਹੈਲੋ, ਮੈਂ ਕਿਹਾ ਜ਼ਰੂਰੀ ਕੰਮ ਤਾਂ ਨਹੀਂ ਵੀਰੇ ਕੋਈ ਜੀ? ਕਿੱਥੇ ਹੋ ਇਸ ਟਾਈਮ? ਕੋਈ ਗੱਲ ਨਹੀਂ, ਮੈਂ ਇੱਕ ਮਿੰਟ ਕਰਦਾ। ਮੈਂ ਟਾਇਰ ਸੀਗਾ, ਉਹ ਪੈਸੇ ਤੋੜ ਰਹੇ ਸੀਗੇ, ਉਹ ਲਾਈਵ ਚੱਲ ਰਹੀ ਹੈ, ਘਰ ਤੋੜ ਰਹੇ ਨੇ।
बाइक करनी है, बाइक बाइक।
ਇੱਧਰ
Wait wait wait.
Bulldozer action ਹੋ ਰਿਹਾ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੀ ਆ ਉਹ ਵੱਡੀ ਕਾਰਵਾਈ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਆ।
ठहर जाओ, ठहर जाओ, ठहर जाओ, आराम से, लाइव चल रहा है यार।
ਫਾਈਨਲ ਐਸਐਸਪੀ ਖੰਨਾ ਵੱਲੋਂ ਲਗਾਤਾਰ ਫਾਇਰ bulldozer action ਹੋ ਰਿਹਾ ਹੈ, ਕਿੰਨੀ ਪ੍ਰੋਬਲਮ
ਅ, ਅੱਜ ਅੱਜ ਅਸੀਂ ਪਾਇਲ ਦੇ ਵਿੱਚ ਇੱਕ ਅ, ਅ, ਜੋ ਟੰਡਨ ਮੁਹੱਲਾ ਹੈ ਤੇ ਵਿੱਚ ਇੱਕ ਮੁਨੀਸ਼ ਟੰਡਨ ਨਾਂ ਦਾ ਬੰਦਾ ਹੈਗਾ ਅ, ਉਰਫ ਮਨੀ, ਇਹਦੇ ਉੱਪਰ ਸੱਤ ਐਫ ਆਈ ਆਰਜ਼ ਨੇ ਐਨਡੀਪੀਐਸ ਐਕਟ ਦੇ ਅੰਡਰ। ਉਹਦੇ ਉੱਪਰ ਸਿਵਲ ਡਿਪਾਰਟਮੈਂਟ ਦੇ ਨਾਲ ਅ, ਜਦੋਂ ਅਸੀਂ ਚੈੱਕ ਕੀਤਾ ਤੇ ਇੱਥੇ ਐਨਕਰੋਚਮੈਂਟਸ ਵਗੈਰਾ ਸੀ। ਸਿਵਲ ਡਿਪਾਰਟਮੈਂਟ ਨੇ ਫਿਰ ਐਕਸ਼ਨ ਲਿੱਤਾ ਹੈਗਾ ਤੇ ਇਹਦੇ ਉੱਪਰ ਵੀ, ਅ, ਸੱਤ Total F I R.
फोन उठा लिया क्या phone?
Manish Tandon ਨੂੰ ਦੱਸਿਆ ਰਿਹਾ ਇਸ ਵਕਤ ਜੇਲ੍ਹ ਦੇ ਵਿੱਚ
ਹਾਂਜੀ, ਸੱਤ ਉਸਕੇ ਉੱਪਰ ਐਫ ਆਈ ਆਰ ਤੇ ਡਰੱਗ ਪੈਡਲਰ ਹੈਗਾ ਤੇ ਏਰੀਆ ਦੇ ਵਿੱਚ ਕਾ- ਮਤਲਬ ਕਾਫੀ ਸਾਰੇ ਲੋਕਾਂ ਨੂੰ ਡਰੱਗ ਸਪਲਾਈ ਕਰਦਾ ਸੀਗਾ ਤੇ ਕਾਫੀ ਸਾਰੇ ਦੇ ਉੱਪਰ ਐਫ I R ਸੀ, ਸੱਤ ਟੋਟਲ।
ਵੀਰੇ, ਡੀਡੀ ਵਾਲਾ ਥੱਲੇ ਕਰੀ ਲੋਗੋ। ਆ ਡੀਡੀ ਵਾਲਾ ਲੋਗੋ ਥੱਲੇ ਡੀਡੀ ਵਾਲਾ ਥੱਲੇ ਕਰੋ ਵੀ ਲੋਗੋ। ਵੀਰੇ, ਥੱਲੇ ਨੂੰ ਕਰ ਲਓ।
ਤੇ ਅੱਜ ਹੋਰ ਕਿੱਥੇ ਕਿੱਥੇ ਹੋ ਰਿਹਾ ਖੰਨਾ ਦੇ ਵਿੱਚ?
ਅੱਜ ਇੱਕ ਹੀ ਹੈਗਾ ਜੀ, ਅੱਜ ਤੇ ਇੱਕ ਹੀ ਹੈ।
ਤੇ ਇਸ ਤੋਂ ਪਹਿਲਾਂ ਵੀ ਖੰਨਾ ਦੇ ਵਿੱਚ ਜਿਹੜਾ ਮੀਟ ਮਾਰਕੀਟ ਐਕਸ਼ਨ ਕੀਤਾ ਗਿਆ ਸੀ, ਦੂਜਾ ਵੱਡਾ ਐਕਸ਼ਨ, ਨਸ਼ਾ ਤਸਕਰਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ?
ਅ, ਜੀ, ਮੈਂ ਪਹਿਲਾਂ ਤਾਂ ਤੁਹਾਡੇ ਅ, ਮਾਧਿਅਮ ਰਾਹੀਂ ਤੇ ਤੁਹਾਨੂੰ ਤੇ ਆਮ ਅ, ਬਾਕੀ ਲੋਕਾਂ ਨੂੰ ਵੀ ਦੱਸਣਾ ਚਾਹੁੰਦੀ ਹਾਂ ਕਿ ਬੀਤੇ ਵੀਹ ਦਿਨਾਂ ਦੇ ਵਿੱਚ ਅਸੀਂ ਹੁਣ ਤੱਕ ਛਿਆਲੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਤੇ ਸੌ ਤੋਂ ਤੋਂ ਉੱਪਰ ਅਸੀਂ ਤ- ਨ- ਨਸ਼ਾ ਤਸਕਰ ਫੜ ਚੁੱਕੇ ਹਾਂ ਤੇ ਅੱਠ ਅਸੀਂ ਮਦਦ ਵੀ ਕਰ ਰਹੇ ਜਿਹੜੇ ਲੋਕੀ ਨਸ਼ਾ ਕਰਦੇ ਹੈ, ਉਹਨਾਂ ਦੀ ਮਦਦ ਦੇ ਲਈ ਵੀ ਅਸੀਂ ਅ, ਅੱਗੇ ਆਂਦੇ ਤੇ ਜਿੱਥੇ ਲੋਕੀ ਸਪੋਰਟ, ਪੰਚਾਇਤ ਸਪੋਰਟ ਕਰਦੀ ਹੈ, ਅਸੀਂ ਇਦਾਂ ਦੇ ਅੱਠ ਜੋ ਐਡਿਕਟ ਸੀਗੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਭਰਤੀ ਕਰਾਇਆ। ਅਸੀਂ ਅ, ਔਰ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕਰਕੇ ਜੋ ਅ, ਬਣਦੀ ਕਾਨੂੰਨੀ ਕਾਰਵਾਈ ਦੇ ਅੰਡਰ ਫ੍ਰੀਜ਼ ਵੀ ਕੀਤੀ ਹੈਗੀ। ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਰਲ ਮਿਲ ਕੇ ਕਾਫੀ ਸਾਰੀ ਮੀਟਿੰਗਸ ਵਗੈਰਾ ਕਰ ਰਹੇ ਹਾਂ ਤੇ ਜੋ ਅ, ਇੱਕ ਸੌ ਅੱਠ ਟੋਟਲ ਹੁਣ ਤੱਕ ਅਰੈਸਟ ਹੋਏ ਹੈ, ਅ, ਜਿਨ੍ਹਾਂ ਦੇ ਵਿੱਚ ਅੱਠ ਪ੍ਰੀਵੈਂਟਿਵ ਅਰੈਸਟ ਹੈ ਤੇ ਅ, ਜੋ ਸੌ ਮਤਲਬ ਰਹਿ ਜਾਂਦੇ ਉਹਨਾਂ ਦੇ ਵਿੱਚ ਤਿਹੱਤਰ ਜੋ ਹੈ ਉਹ ਲੋਕਾਂ ਵੱਲੋਂ ਜੋ ਇਨਫੋਰਮੇਸ਼ਨ ਆਈ ਸਾਨੂੰ, ਕਿਉਂਕਿ ਹੁਣ ਲੋਕੀ ਵੀ ਬੜੇ ਵੱਧ ਚੜ੍ਹ ਕੇ ਦੱਸ ਰਹੇ ਹੈ ਤੇ ਅਸੀਂ ਆਮ ਲੋਕਾਂ ਦੀ ਅ, ਜੋ ਇਨਫੋਰਮੇਸ਼ਨ ਹੈ ਉਹਨੂੰ ਅਸੀਂ ਅੱਗੇ ਡਿਵੈਲਪ ਕਰਦੇ ਹੋਏ ਤਿਹੱਤਰ ਨਾਨ ਲਿਸਟਡ ਜੋ ਸਾਡੇ ਏਰੀਆ ਦੇ ਡਰੱਗ ਪੈਡਲਰ ਸੀਗੇ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਦੇ ਉੱਪਰ ਕੇਸਿਸ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਹੈਗਾ।
ਆ ਡੀਡੀ ਥੱਲੇ ਕਰਾ ਦੇ। ਨਹੀਂ ਮੜ ਜਾ।
ਤੇ ਮੈਂ ਤੁਹਾਡੇ ਥਰੂ ਇੱਕ ਹੋਰ ਚੀਜ਼ ਵੀ ਕਹਿਣਾ ਚਾਹੁੰਦੀ ਹਾਂ। ਕੱਲ ਮੈਂ ਇੰਡਸਟਰੀ ਦੇ ਲੋਕਾਂ ਨਾਲ ਵੀ ਮੀਟਿੰਗ ਕੀਤੀ ਸੀਗੀ ਤੇ ਜਿਹੜੇ ਵੀ ਬ- ਅ, ਜੋ ਡਰੱਗਸ ਲੈਂਦੇ ਹੈ, ਸਪੈਸ਼ਲੀ ਜੋ ਐਡਿਕਟਸ ਹੋ ਗਏ ਤੇ ਅ, ਜੋ ਫੈਮਿਲੀਜ਼ ਵੀ ਹੈ ਜੋ ਆਹ ਵਾਲੀ ਚੀਜ਼ ਨੂੰ ਛੱਡ ਕੇ ਬਾਹਰ ਆਉਣਾ ਚਾਹੁੰਦੀ ਹੈ ਤੇ ਉਹਨਾਂ ਨੂੰ ਕੋਈ ਆਕੂਪੇਸ਼ਨ ਰਿਲੇਟਡ ਮਦਦ ਦੀ ਲੋੜ ਹੈਗੀ ਤੇ ਸਾਡੇ ਕੋਲ ਆਣ, ਅ, ਸਾਨੂੰ ਲਿਖਤੀ ਤੌਰ ਤੇ ਅ, ਉਹ ਦੇਣ, ਅ, ਅ, ਆਪਣੀ ਗਾਰੰਟੀ ਦੇਣ ਕਿ ਉਹ ਨਸ਼ੇ ਦੀ ਨਾ ਤਾਂ ਵੇਚेंगे ਨਾ ਲੈਣਗੇ ਤੇ ਅੱਗੇ ਅਸੀਂ ਉਹਨਾਂ ਦੀ ਮਦਦ ਵੀ ਕਰਾਂਗੇ। ਅਗਰ ਕੋਈ ਛੋਟਾ ਮੋਟਾ ਛੋਟੀ ਮੋਟੀ ਜਿਨ੍ਹਾਂ ਤੋਂ ਰਿਕਵਰੀ ਹੋਈ ਹੈ, ਜੋ ਸਮਾਲ ਰਿਕਵਰੀ ਅਸੀਂ ਕਹਿੰਦੇ ਹਾਂ, ਤਾਂ ਅਸੀਂ ਉਹਨਾਂ ਦੀ ਮਦਦ ਵੀ ਟਰਾਈ ਕਰ ਰਹੇ।
ਪੀਐਚਓ ਵੀ ਆਇਆ ਨਹੀਂ, ਟੈਨਸ਼ਨ ਨਾ ਲਓ।
ਅਸੀਂ ਇੰਡਸਟਰੀ ਵਾਲਿਆਂ ਵਾਲੇ ਜੋ ਅ, ਜੋ ਕੱਲ ਐਸੋਸੀਏਸ਼ਨ ਸੀਗੀ ਉਹਨਾਂ ਨੂੰ ਅਸੀਂ ਆਹੀ ਸਭ ਤੋਂ ਵੱਡਾ ਅ, ਉਹ ਰੱਖਿਆ ਹੈਗਾ ਕਿ ਤੁਸੀਂ ਇੱਥੇ ਇਸ ਮੁਹਿੰਮ 'ਚ ਸਾਡੀ ਆਹ ਮਦਦ ਕਰੋ ਕਿ ਅ, ਉਹਨਾਂ ਨੂੰ ਅਸੀਂ ਨੌਕਰੀ ਵਗੈਰਾ ਵੀ ਦਿਵਾਈਏ ਤਾਂ ਕਿ ਉਹ ਆਹ ਵਾਲੇ ਜੋ ਗੰਦਾ ਅ, ਪੇਸ਼ਾ ਹੈਗਾ ਇਹਨੂੰ ਛੱਡ ਕੇ ਉਹਨਾਂ ਨੂੰ ਅਸੀਂ ਇੱਕ ਮੇਨ ਸਟ੍ਰੀਮ ਜੋ ਸੁਸਾਇਟੀ ਦੀ ਹੁੰਦੀ, ਉਹਦੇ ਅੰਦਰ ਅਸੀਂ ਮ- ਮੁੱਖ ਧਾਰਾ ਦੇ ਅੰਦਰ ਲੈ ਕੇ ਆਈਏ।
ਮੈਡਮ, ਇਸ ਇਲਾਕੇ ਦਾ ਇੱਕ ਬਹੁਤ ਕਰੋੜੀ ਜਿਹੜਾ ਘਟਾ ਡਰੱਗ ਰੈਕਟ ਹੋਇਆ ਸੀ, ਗੁਰਦੀਪ ਸਿੰਘ ਰਾਣਾ, ਜਿਹੜਾ ਕਿ ਜੇਲ੍ਹ ਦੇ ਵਿੱਚ ਬੰਦ ਹੈ, ਐਸਟੀਐਫ ਨੇ ਉਹਦੀ ਪ੍ਰਾਪਰਟੀ ਅਟੈਚ ਕੀਤੀ ਸੀਗੀ। ਕੀ ਉਸ ਪ੍ਰੋਸੀਡਿੰਗ ਨੂੰ ਤੁਹਾਡੇ ਵੱਲੋਂ ਵੀ ਕੋਈ ਅੱਗੇ ਵਧਾਇਆ ਜਾ ਰਿਹਾ?
ਅ, ਜੀ, ਅਸੀਂ ਉਹ ਕਾਨੂੰਨੀ ਤੌਰ ਤੇ ਦੇਖ ਲੈਂਗੇ, ਅਸੀਂ ਚੈੱਕ ਕਰ ਰਹੇ ਹਾਂ ਤੇ ਅੱਗੇ ਅ, ਕਿਉਂਕਿ ਉਹ ਵੀ ਇੱਕ ਬਹੁਤ ਵੱਡਾ ਸਮਗਲਰ ਰਿਹਾ ਸੀਗਾ, ਕਾਫੀ ਨੋਟੋਰੀਅਸ ਰਿਹਾ ਹੈਗਾ। ਹੁਣ ਤਾਂ ਸਾਰੇ ਕੇ ਸਾਰੇ ਜੇਲ੍ਹ ਦੇ ਵਿੱਚ ਹੀ ਹੈ, ਬਟ ਅਸੀਂ ਕਾਨੂੰਨੀ ਤੌਰ ਤੇ ਉਹ ਵੀ ਵਰਕਆਊਟ ਕਰਕੇ ਦੇਖ ਰਹੇ ਹਾਂ ਕਿ ਅਸੀਂ ਉੱਥੇ ਵੀ ਅਗਰ ਕੁਝ ਵਾਇਲੇਸ਼ਨਸ ਹੈ, ਕੁਝ ਹੋ ਸਕਦਾ ਲੀਗਲੀ, ਜੋ ਕੁਝ ਹੋ ਪਾਏਗਾ।
ਉਸ ਕੇਸ ਦੇ ਵਿੱਚ ਸੋਸ਼ਲ ਮੀਡੀਆ ਤੇ ਵੀ ਮੰਗ ਕੀਤੀ ਸੀ ਹੋਈ ਤਾਂ ਜ਼ਰੂਰ
ਯਾਰ ਡੀਡੀ ਥੱਲੇ ਕਰ ਲੈ ਵੀਰੇ ਮਾੜਾ ਜਿਹਾ। ਥੱਲੇ ਕਰਾਂਗੇ ਡੀਡੀ ਵਾਲਾ।
ਹਾਂਜੀ ਹਾਂਜੀ ਉਹੀ ਕਾਨੂੰਨੀ ਤੌਰ ਤੇ ਜੋ ਹੋ ਸਕਦਾ ਹੈ, ਕਾਨੂੰਨੀ ਕਾਰਵਾਈ ਅ, ਬਣਦੀ ਕਾਰਵਾਈ ਕਰੀ ਜਾਏਗੀ।
ਸੋ ਖੰਨਾ ਵੱਲੋਂ ਜਿਹੜਾ ਅ, ਮੌਕੇ ਤੇ ਜਿਹੜੀ ਹੈ ਨਿਗਰਾਨੀ ਜਿਹੜੀ ਆਪਰੇਸ਼ਨ ਦੀ ਕੀਤੀ ਜਾ ਰਹੀ ਹੈ। ਤਾਂ ਦੂਜੀ ਗੱਲ ਹੈ, ਐਸਐਸਪੀ ਖੰਨਾ ਵੱਲੋਂ ਇਸ ਇਲਾਕੇ ਦਾ ਜਿਹੜਾ ਬਹੁਤ ਕਰੋੜੀ
माइक म्यूट हो गया ना, ये म्यूट था।
ਆਈ
नहीं बस।
ਹਾਂ।
Hello hello.
ਇਹ ਤੋਂ ਬਾਅਦ ਮੈਂ ਖੰਨੇ ਹੀ ਜਾਣਾ ਜੀ।
ਇਹ ਉਹਦੀ ਜੱਦੀ ਦਾਦੇ ਪੜਦਾਦੇ ਦੀ ਜਾਇਦਾਦ ਹੈ, ਪੜਦਾਦੇ ਦੀ ਜੱਦੀ ਜਾਇਦਾਦ ਚੱਲਦੀ ਆ ਰਹੀ।
ਦੂਜਾ ਜਿਹੜਾ ਤੁਸੀਂ ਕਹਿ ਰਹੇ ਹੋ ਪ੍ਰਾਪਰਟੀ ਫੈਮਿਲੀ ਦੀ ਗੱਲ ਤੁਸੀਂ ਕਰ ਰਹੇ ਹੋ, ਉਹਦੀ ਪ੍ਰਾਪਰਟੀ ਅਟੈਚਡ ਹੈ, ਚਾਰ ਸਾਲ ਹੋ ਚੁੱਕੇ, ਇੱਕੀ ਚ ਉਹਦੀ ਸਾਰੀ ਪ੍ਰਾਪਰਟੀ ਅਟੈਚਡ ਹੈ ਤੇ ਅਟੈਚ ਪ੍ਰਾਪਰਟੀ ਆਲਰੇਡੀ ਉਹਦੇ ਉੱਪਰ ਐਕਸ਼ਨ ਹੋ ਚੁੱਕਾ ਹੈ।
ਜੇ ਉਹਦੇ ਨਾਂ ਹੋਵੇ, ਜੇ ਉਹਨੇ ਬਣਾਈ ਹੋਵੇ, ਤੁਸੀਂ ਤਾਂ ਉਹਨੂੰ ਢਾਉਣ ਦੇ ਹੱਕਦਾਰ ਹੈਗੇ। ਜਾਇਜ਼ ਨਹੀਂ ਮੰਨਦੇ, ਨਜਾਇਜ਼ ਹੈ, ਧੱਕੇਸ਼ਾਹੀ ਹੈ, ਸ਼ਰੇਆਮ ਧੱਕਾ ਹੋ ਰਿਹਾ ਹੈ।
ਹੁਣ ਅੱਗੇ ਲੀਗਲੀ ਅਸੀਂ ਕੀ ਕਰ ਸਕਦੇ ਹਾਂ, ਅਸੀਂ ਉਹਦੇ ਉੱਪਰ ਵਰਕ ਕਰ ਰਹੇ ਹਾਂ।
ਜਿਸ ਤਰ੍ਹਾਂ ਮੈਡਮ, ਮਤਲਬ ਇਹ ਮਰੀਜ਼ ਨੇ, ਇਹਨਾਂ ਦੇ ਲਈ ਕੋਈ ਇਸ ਤਰ੍ਹਾਂ ਦੀ ਦਵਾਈ ਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਹਸਪਤਾਲਾਂ ਦੇ ਵਿੱਚ ਵੀ ਕੋਈ?
ਇਹ ਜੈ- ਇਹ ਜਗ੍ਹਾ ਜੀ ਉਹਨੇ ਦਾਦੇ ਪੜਦਾਦੇ।